ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿੰਡ ਸ਼ੇਰਗੜ੍ਹ ਦੇ ਪੂਰੇ ਕਿਸਾਨਾਂ ਦੇ ਨਾਲ ਕਰਦੇ ਹਾਂ ਗੱਲਬਾਤ। 26 ਜਨਵਰੀ ਦਾ ਅੱਜ ਦਿਹਾੜਾ ਹੈਗਾ ਆ, 78 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਪਰ ਅਜੇ ਵੀ ਐਦਾਂ ਨਹੀਂ ਲੱਗ ਰਿਹਾ ਕਿ ਦੇਸ਼ ਆਜ਼ਾਦ ਆ। ਹਜੇ ਵੀ ਜਿਹੜੇ ਕਿਸਾਨ ਆ ਉਹ ਜੂਝ ਰਹੇ ਆ ਆਪਣੀ, ਉਹਨਾਂ ਦੀ ਨਾ ਕੋਈ ਫਸਲ ਵਿਕਦੀ ਆ, ਨਾ ਕੋਈ ਹੋਰ ਕਿਸੇ ਕਿਸਮ ਦਾ ਕੋਈ ਹੱਲ ਨਹੀਂ। ਡੱਲੇਵਾਲ ਉੱਥੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਆ, ਇੰਨੇ ਚਿਰ ਹੋ ਗਿਆ ਉਹਨਾਂ ਨੇ ਜਿਹੜਾ ਮਰਨ ਵਰਤ ਜਿਹੜਾ ਰੱਖਿਆ ਹੋਇਆ, ਪਰ ਸਰਕਾਰ ਦੇ ਕੰਨ ਦੇ ਉੱਤੇ ਕੋਈ ਜਿਹੜੀ ਆ ਜੂੰ ਜਿਹੜੀ ਆ ਉਹ ਨਹੀਂ ਸਰਕ ਰਹੀ। ਅੱਜ ਟਰੈਕਟਰ ਜਿਹੜਾ ਆ ਉਹ ਪਰੇਡ ਮਾਰਚ ਹੋਣੀ ਆ ਘੁਲਾਲ ਤੋਂ। ਜਿੰਨੇ ਵੀ ਕਿਸਾਨ ਆ ਆਲੇ ਦੁਆਲੇ ਤੇ ਲੱਖਾਂ ਹੀ ਟਰੈਕਟਰ ਜਿਹੜੇ ਉੱਥੇ ਜਾ ਕੇ ਇਹ ਇਕੱਠ ਹੋ ਕੇ ਇੱਕ ਪਰੇਡ ਮਾਰਚ ਹੋਣੀ ਆ, ਤਾਂ ਕਿ ਸਰਕਾਰ ਨੂੰ ਦਿਖਾਇਆ ਜਾਵੇ ਕਿ ਜਿਹੜੇ ਕਿਸਾਨ ਆ ਉਹਨਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਜਾਇਜ਼ ਆ, ਉਹ ਮੰਗਾਂ ਮੰਗ ਲੈਣੀਆਂ ਚਾਹੀਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਪਿੰਡ ਸ਼ੇਰਗੜ੍ਹ ਤੋਂ ਇਹ ਚੱਲੇ ਆ ਟਰੈਕਟਰ ਲੈ ਕੇ, ਇਹ ਮਤਲਬ ਕਿ ਕੀ ਮਕਸਦ ਹੈਗਾ ਜਿਹੜਾ ਜਾਣ ਦਾ?
ਇਹੀ ਹੈ, ਜਿਹੜੀਆਂ ਸਾਡੀਆਂ ਮੰਗਾਂ ਨਹੀਂ ਇਹ ਪੂਰੀਆਂ ਕਰ ਰਹੇ, ਨਾ ਕੋਈ ਫਸਲ ਵਿਕ ਰਹੀ ਹੈ ਜੀ ਢੰਗ ਦੇ ਨਾਲ। ਤੇ ਇਹਦੇ ਕਰਕੇ ਅੱਜ ਪਰੇਡ ਮਾਰਚ ਕਰ ਰਹੇ ਹਾਂ। 26 ਜਨਵਰੀ ਦੇ ਦਿਨ ਇਹ ਲੋਕੀ ਝਾਕੀਆਂ ਉੱਥੇ ਕੱਢ ਰਹੇ ਨੇ ਵੀ ਕਹਿੰਦੇ ਬਹੁਤ ਵਧੀਆ ਸਾਡਾ, ਵੀ ਅਸੀਂ ਇਹ ਰੋਡ ਸ਼ੋਅ ਕਰ ਰਹੇ ਹਾਂ ਇਹਦੇ ਕਰਕੇ ਜੀ। ਵੀ ਸਾਡੀ ਫਸਲ ਵਿਕੇ, ਇਹਨਾਂ ਨੂੰ ਪਤਾ ਲੱਗੇ ਵੀ ਕੁਛ, ਹਾਂ, ਵੀ ਦੁਖੀ ਆ ਲੋਕ ਜੀ।
ਨੌਜਵਾਨ ਮੁੰਡੇ ਹੈਗੇ ਆ, ਕਿੰਨਾ ਕੁ ਜੋਸ਼ ਅੱਜ ਜਿਹੜਾ ਟਰੈਕਟਰ ਲੈ ਕੇ ਚੱਲੇ ਆ?
ਪੂਰਾ ਜੋਸ਼ ਆ ਜੀ, ਹਾਂ, ਪੂਰਾ ਹਾਂਜੀ, ਹਾਂਜੀ।
ਹੈਂ? ਫੁੱਲ ਐਨ ਪੂਰਾ? ਠੀਕ ਆ। ਕਿਸਾਨਾਂ ਦੇ ਸੱਦੇ ਉੱਤੇ ਨੌਜਵਾਨਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਹੌਸਲੇ ਆ ਉਹਨਾਂ ਦੇ ਬੁਲੰਦ ਆ ਤੇ ਪਰੇਡ ਵਾਸਤੇ ਜਿਹੜੇ ਟਰੈਕਟਰ ਆ, ਉਹ ਘੁਲਾਲ ਵੱਲ ਨੂੰ ਲੈ ਕੇ ਜਿਹੜੇ ਜਾ ਰਹੇ ਆ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਟਰੈਕਟਰਾਂ ਦਾ ਉੱਥੇ ਇਹ ਇਕੱਠ ਜਿਹੜਾ ਆ ਉਹ ਹੋਣਾ ਹੈ। ਭਾਵੇਂ ਕਿ ਜਿਹੜਾ ਮੌਸਮ ਆ ਉਹ ਕਾਫੀ ਧੁੰਦ ਵਾਲਾ ਹੈਗਾ ਆ, ਮੌਸਮ ਵੀ ਕਾਫੀ ਠੰਡਾ ਆ, ਉਹਦੇ ਬਾਵਜੂਦ ਵੀ ਇਹ ਜਿਹੜੇ ਕਿਸਾਨ ਵੀਰ ਆ ਉਹ ਟਰੈਕਟਰ ਲੈ ਕੇ ਇਹ ਘੁਲਾਲ ਵੱਲ ਨੂੰ ਚਾਲੇ ਜਿਹੜੇ ਆ ਉਹ ਪਾ ਰਹੇ ਆ। ਤੁਸੀਂ ਦੇਖ ਸਕਦੇ ਆ ਕਿ ਇਹ ਲਾਈਟਾਂ ਵੀ ਜਾਲਣੀਆਂ ਪੈ ਰਹੀਆਂ, ਬੇਟ ਏਰੀਆ ਜਿਹੜਾ ਆ ਉਹਦੇ ਵਿੱਚ ਧੁੰਦ ਵੀ ਕੁਛ ਵੱਧ ਹੁੰਦੀ ਆ।
ਲੈਣ ਗਿਆ ਤੇ ਸੀਆਰਪੀਐਫ ਦੇ ਅੱਗੇ ਭੱਜੇ, ਪਤਾ ਨਹੀਂ ਕੀ ਇਹ ਬੰਬ ਛੱਡਣ ਲੱਗਾ।
ਇਸ ਮੌਕੇ ਦੇ ਉੱਤੇ ਇੱਕ ਗਰੁੱਪ ਫੋਟੋ ਜਿਹੜੀ ਆ ਉਹ ਵੀ ਕੀਤੀ ਗਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ।
ਚੱਲ ਚੱਲ ਹੁਣ। ਦੱਬ ਕੀਲੀ ਮਾੜੀ ਜਿਹੀ। ਚੱਲ ਬਾਈ ਚੱਲ।